ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਅੱਜ ਗੱਲ ਕਰਦੇ ਹਾਂ ਜੋ ਤੇਈ ਚੌਂਹਠ ਅਤੇ ਉਨਾਹਠ ਚੁਰਾਨਵੇਂ ਕੈਡਰ ਦਾ ਜੋ ਸਾਂਝਾ ਮੋਰਚਾ ਚੱਲ ਰਿਹਾ ਸੰਗਰੂਰ ਵਿਖੇ, ਉਸ ਵਿੱਚ ਭਾਰੀ ਇਕੱਠ ਦੇਖਣ ਨੂੰ ਮਿਲਿਆ। ਹੋਪ ਹੈ ਕਿ ਕੋਈ ਗੁੱਡ ਨਿਊਜ਼ ਦੇਖਣ ਨੂੰ ਜ਼ਰੂਰ ਮਿਲੇਗੀ, ਕਿਉਂਕਿ ਇਸ ਤੋਂ ਬਾਅਦ ਜੋ ਨਿਗਮ ਚੋਣਾਂ ਸੰਬੰਧੀ ਨੋਟੀਫਿਕੇਸ਼ਨ ਜੋ ਛੇ ਨੂੰ ਸੰਭਵ ਹੋ ਸਕਦਾ ਕਿ ਛੇ ਦਸੰਬਰ ਤੱਕ ਜੋ ਸੀਓਸੀ ਲੱਗਣ ਦੇ ਚਾਂਸ ਹੈਗੇ ਨੇ, ਕਿਉਂਕਿ ਅਗਰ ਸੀਓਸੀ ਲੱਗ ਜਾਂਦੀ ਹੈ, ਉਸ ਤੋਂ ਬਾਅਦ ਦਸੰਬਰ ਅਤੇ ਜਨਵਰੀ ਜੋ ਵੀਹ ਪੱਚੀ ਦਾ ਮੰਥ ਉਸ ਵਿੱਚ ਚਲਾ ਜਾਏਗਾ। ਉਸ ਤੋਂ ਬਾਅਦ ਹੀ ਫਿਰ ਜੁਆਇਨਿੰਗ, ਕਿਉਂਕਿ ਫਿਰ ਜੋ ਦਸੰਬਰ ਅਤੇ ਜਨਵਰੀ ਜੋ ਫਸਟ ਹੈ ਵੀਹ ਪੱਚੀ ਈਅਰ ਦਾ, ਉਸ ਤੋਂ ਬਾਅਦ ਹੀ ਜੁਆਇਨਿੰਗ ਦਾ ਪ੍ਰੋਸੈਸ ਫਿਰ ਸ਼ੁਰੂ ਹੋਏਗਾ। ਹੋਪ ਹੈ ਕਿ ਡਿਪਾਰਟਮੈਂਟ ਇਹਨਾਂ ਦਿਨਾਂ ਵਿੱਚ ਜੋ ਬਚ ਰਹੇ ਨੇ ਇੱਕ ਦੋ ਦਿਨ, ਉਹਨਾਂ ਵਿੱਚ ਹੀ ਜੋ ਜਿਨ੍ਹਾਂ ਨੇ ਸਟੇਸ਼ਨ ਚੁਆਇਸ ਕੀਤੇ ਆ, ਉਹਨਾਂ ਨੂੰ ਜੁਆਇਨਿੰਗ ਕਰਵਾ ਕੇ ਭਰਤੀ ਨੂੰ ਸੇਫ ਕਰੇਗਾ। ਸੋ ਕੋਈ ਵੀ ਇਸ ਸੰਬੰਧ ਵਿੱਚ ਕੋਈ ਅਫੀਸ਼ੀਅਲ ਜਾਣਕਾਰੀ ਸਾਨੂੰ ਮਿਲਦੀ ਹੈ, ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਜਾਏਗੀ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਵੀਡੀਓ ਦੇਖਣ ਲਈ ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ।